ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਨਗਰ ਪੰਚਾਇਤ ਦਫ਼ਤਰ ਨਥਾਣਾ ਵਿਖੇ, ਜੋ ਕਿ ਕਾਫੀ ਲੰਬੇ ਸਮੇਂ ਤੋਂ ਪੱਕਾ ਮੋਰਚਾ ਚੱਲ ਰਿਹਾ ਗਾ। ਸਮੂਹ ਨਗਰ ਨਿਵਾਸੀ ਨਥਾਣਾ ਦੇ ਸਹਿਯੋਗ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਕਰਵਾਉਂਦੇ ਹਾਂ ਤੁਹਾਡੀ ਅੱਗੇ ਗੱਲਬਾਤ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੀਤ ਪ੍ਰਧਾਨ ਇਕਾਈ ਨਥਾਣਾ ਦਾ। ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹ ਸੰਘਰਸ਼ ਲੜ ਰਹੇ ਹਾਂ। ਤਕਰੀਬਨ ਜਦੋਂ ਦੀ ਸਰਕਾਰ ਬਣੀ ਹੈ, ਢਾਈ ਸਾਲਾਂ ਤੋਂ ਹੀ ਸਾਡੇ ਇੱਥੇ ਸਮੱਸਿਆ ਤਾਂ ਪਹਿਲਾਂ ਵੀ ਸੀਗੀ ਪਾਣੀ ਦੀ, ਜਾਣੀ ਦੀ ਹੁਣ ਜ਼ਿਆਦਾ ਆ, ਕਿਉਂਕਿ ਪਹਿਲਾਂ ਇਹਦੀ ਨਿਕਾਸੀ ਸੀ ਜਿਹੜੀ ਉਹ ਸਾਡੇ ਇੱਥੋਂ ਦੀ ਸੂਆ ਜਾਂਦਾ ਸੀਗਾ, ਉਹਦੇ ਵਿੱਚ ਹੋ ਜਾਂਦੀ ਸੀ ਗੰਦੇ ਪਾਣੀ ਦੀ। ਪਰ ਜਦੋਂ ਦੀ ਉਹ ਬੰਦ ਹੋਈ ਆ, ਉਸ ਤੋਂ ਬਾਅਦ ਇਹ ਸਾਡੇ ਪਿੰਡ ਦੀ ਵੱਡੀ ਜਾਣੀ ਦੀ ਸਮੱਸਿਆ ਬਣੀ ਹੋਈ ਆ, ਕਿਉਂਕਿ ਸਾਡੇ ਪਿੰਡ ਦੀਆਂ ਸਾਰੀਆਂ ਗਲੀਆਂ 'ਚ, ਗੁਰਦੁਆਰਾ ਸਾਹਿਬ ਕੋਲੇ, ਕੋਈ ਸਾਡੇ ਮੰਦਰ ਆ ਮਾਤਾ ਦਾ ਉੱਥੇ, ਜਾਂ ਸਾਡੇ ਜਿੰਨੇ ਵੀ ਵਿਹੜੇ ਆ ਮਜ਼ਦੂਰ ਪਰਿਵਾਰਾਂ ਦੇ, ਸਾਰੇ ਘਰਾਂ 'ਚ ਜਾਣੀ ਦੀ ਪਾਣੀ ਆ ਜਿਹੜਾ ਇਹ ਵੱਡਾ ਹੀ ਸਮੱਸਿਆ ਬਣੀ ਹੋਈ ਆ। ਵਿੱਚ ਵਿੱਚ ਤਾਂ ਸਾਡੇ ਇਹੋ ਜਿਹੇ ਘਰ ਆ ਜਿਹੜੇ ਗਰੀਬਾਂ ਦੇ ਨੀਵੇਂ ਥਾਵਾਂ 'ਚ ਆ, ਵੀ ਜਿਨ੍ਹਾਂ ਦੇ ਚੁੱਲ੍ਹਿਆਂ ਤੱਕ ਪਾਣੀ ਪਹੁੰਚਿਆ ਖੜ੍ਹਾ ਹੈਗਾ। ਸਾਡੀ ਜਿਹੜੀ ਇੱਥੋਂ ਦੀ ਧਾਰਮਿਕ ਗਊਸ਼ਾਲਾ ਹੈਗੀ, ਉਹਦੇ ਜਾਣੀ ਦੀ ਬਾਰ ਮੂਹਰੇ ਵੀ ਪਾਣੀ ਇੰਨਾ ਜ਼ਿਆਦਾ ਆ ਕਿ ਲੰਘਿਆ ਨਹੀਂ ਜਾਂਦਾ। ਮਿੱਟੀ ਦੇ ਬੰਨ੍ਹ ਪਾ ਕੇ ਜਾਣੀ ਦੀ ਉਹ ਛੱਪੜਾਂ ਦਾ ਜਿਹੜਾ ਰੂਪ ਆ ਧਾਰਨ ਕਰੀ ਬੈਠਿਆ, ਲੋਕਾਂ ਨੇ ਬੰਨ੍ਹ ਪਾ ਕੇ ਪਾਣੀ ਨੂੰ ਰੋਕਿਆ ਹੈਗਾ, ਅਤੇ ਜਿਹੜਾ ਪਾਸਿਓਂ ਜਾਣੀ ਦੀ ਪਾਣੀ ਚੱਕ ਕੇ ਗੁਰਦੁਆਰਾ ਸਾਹਿਬ ਮੂਹਰੋਂ ਉਹਦੇ ਵਿੱਚ ਸਿੱਟਿਆ ਗਿਆ ਹੈਗਾ, ਦੂਜੇ ਪਾਸੇ ਛੱਪੜ 'ਚ ਪਾਸੇ ਬੰਨ੍ਹ ਪਾਏ ਗਏ ਆ। ਇਸ ਕਰਕੇ ਸਮੱਸਿਆ ਸਾਡੇ ਪਿੰਡ ਦੀ ਬਹੁਤ ਵੱਡੀ ਆ। ਅਸੀਂ ਇਹ ਤੋਂ ਪਹਿਲਾਂ ਵੀ ਕਈ ਵਾਰ ਇੱਥੇ ਮਿਲ ਚੁੱਕੇ ਹਾਂ ਈਓ ਸਾਹਿਬ ਨੂੰ। ਹਾਲਾਂਕਿ ਅਸੀਂ ਉੱਥੇ ਈ ਡੀ ਸੀ ਨੂੰ ਮੰਗ ਪੱਤਰ ਵੀ ਦੇ ਕੇ ਆਂਦਾ ਸੀਗਾ ਵੀ ਸਾਡੇ ਇੱਥੇ ਪਾਣੀ ਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ, ਵੀ ਸਾਡੇ ਲੋਕ ਬਹੁਤ ਦੁਖੀ ਹੈ ਇਸ ਤੋਂ, ਪਰ ਸਾਡੀ ਕੋਈ ਇੱਥੇ ਜਾਣੀ ਦੀ ਸੁਣਵਾਈ ਨਹੀਂ ਹੋਈ। ਹੁਣ ਵੀ ਅੱਕ ਕੇ ਸਾਨੂੰ ਪਿੰਡ ਦੇ ਸਹਿਯੋਗ ਨਾਲ ਇੱਥੇ ਧਰਨਾ ਦੇਣਾ ਪਿਆ ਹੈਗਾ। ਪਿਛਲੇ ਅੱਠ ਦਿਨਾਂ ਤੋਂ ਅਸੀਂ ਲਗਾਤਾਰ ਇੱਥੇ ਬੈਠੇ ਹਾਂ। ਛੇਵੇਂ ਦਿਨ ਜਾ ਕੇ ਸਾਡੀ ਇੱਥੇ ਗੱਲਬਾਤ ਚੱਲੀ ਆ ਨਾਇਬ ਸਾਹਿਬ ਤਹਿਸੀਲਦਾਰ ਨਾਲ। ਉਹਨਾਂ ਨੇ ਕੱਲ੍ਹ ਇੱਥੇ ਜਾਣੀ ਦੀ ਸਾਨੂੰ ਪਹਿਲੇ ਦਿਨ ਭਰੋਸਾ ਦਿੱਤਾ ਵੀ ਅਸੀਂ ਦੋ ਵਜੇ ਮੀਟਿੰਗ ਕਰਾਂਗੇ। ਕੱਲ੍ਹ ਉਹਨਾਂ ਨੇ ਸਹੀ ਦੋ ਵਜੇ ਆ ਕੇ ਮੀਟਿੰਗ ਕਰੀ ਆ। ਈਓ ਸਾਹਿਬ ਵੀ ਬੁਲਾਏ ਸੀ ਅਤੇ ਜਿਹੜੇ ਸੀਵਰੇਜ ਬੋਰਡ ਦੇ ਐਸ ਡੀ ਓ ਸਾਹਿਬ ਸੀ, ਜੇ ਈ ਸੀ, ਉਹ ਵੀ ਆਏ ਸੀ। ਉਹਨਾਂ ਨੇ ਭਰੋਸਾ ਦਿੱਤਾ ਸੀ ਕੱਲ੍ਹ ਸਾਨੂੰ ਵੀ ਅਸੀਂ, ਉਹਨਾਂ ਨੇ ਨਕਸ਼ਾ ਦਿਖਾਤਾ ਸੀਗਾ ਸਾਨੂੰ ਵੀ ਆਹ ਤੁਹਾਡਾ ਬਣਿਆ ਵਾ ਜੀ, ਇੱਥੋਂ ਵੀ ਨਥਾਣੇ ਤੋਂ ਜਿਹੜਾ ਡਰੇਨ ਆ ਦਿਆਲਪੁਰੇ ਦੀ, ਉੱਥੇ ਇਹ ਜਾਣੀ ਤੁਹਾਡਾ ਟਰੀਟਮੈਂਟ ਪਲਾਂਟ ਲਾ ਕੇ ਇਹ ਪਾਣੀ ਪਊਗਾ। ਇਹ ਸਤਾਈ ਲੱਖ ਦਾ ਜਿਹੜਾ ਸਤਾਈ ਕਰੋੜ ਦਾ ਸਤਾਈ ਕਰੋੜ ਦਾ ਜਾਣੀ ਦੀ ਜਿਹੜਾ ਇਹ ਪ੍ਰੋਜੈਕਟ ਆ, ਅਤੇ ਜਿਹਦੇ ਵਿੱਚੋਂ ਸਤਾਰਾਂ ਕਰੋੜ ਆ ਜਿਹੜਾ ਉਹ ਤੁਹਾਡੀ ਪਾਈਪਲਾਈਨ 'ਤੇ ਪੈਣਾ ਗਾ, ਅਤੇ ਬਾਕੀ ਦੇ ਜਿਹੜੇ ਪੈਸੇ ਆ ਉਹ ਜਾਣੀ ਦੀ ਜਿਹੜੇ ਪੱਟਣਾ ਮਸ਼ੀਨ ਨੇ ਜਾਂ ਕੋਈ ਮਹਿਕਮੇ ਨੂੰ ਦਰੱਖਤਾਂ ਦੀ ਭਰਪਾਈ ਕਰਨੀ ਆ ਉਹਦੇ ਲਈ ਆ। ਇਸ ਕਰਕੇ ਅੱਜ ਫੇਰ ਜਾਣੀ ਦੀ ਮੀਟਿੰਗ ਉਹ ਕਹਿੰਦੇ ਕੱਲ੍ਹ ਨੂੰ ਤੁਹਾਡੀ ਡੀ ਸੀ ਸਾਹਿਬ ਨਾਲ ਕਰਵਾ ਦਿਆਂਗੇ। ਉਹਦੇ 'ਚ ਸਮੱਸਿਆ ਇਹ ਬਣੀ ਵੀ ਆ ਵੀ ਜਿਹੜਾ ਉਹ ਸਤਾਈ ਕਰੋੜ ਰੁਪਈਆ ਆਇਆ ਵਾ, ਉਹ ਯਾਨੀ ਦੀ ਕਹਿੰਦੇ ਇਹ ਤੋਂ ਪਹਿਲਾਂ ਉਹਨਾਂ ਨੇ ਤਿੰਨ ਵਾਰੀ ਟੈਂਡਰ ਪਾਤਾ, ਕੋਈ ਟੈਂਡਰ ਨਹੀਂ ਚੱਕ ਰਿਹਾ ਹੈਗਾ। ਹੁਣ ਚੌਥੀ ਵਾਰ ਉਹਨਾਂ ਨੇ ਫੇਰ ਟੈਂਡਰ ਲਾਤਾ ਹੈ, ਜਿਹੜਾ ਕਹਿੰਦੇ ਆ ਤੀਹ ਤਰੀਕ ਨੂੰ ਖੁੱਲ੍ਹਣਾ ਹੈਗਾ। ਇਸ ਕਰਕੇ ਸਾਡੀ ਇੱਥੋਂ ਇਹ ਜਥੇਬੰਦੀ ਨੇ ਤੇ ਜਿਹੜੇ ਸਾਡੀ ਕਮੇਟੀ ਬਣੀ ਆ, ਉਹਨਾਂ ਨੇ ਰਾਏ ਕਰਕੇ ਕੱਲ੍ਹ ਨਾਇਬ ਤਹਿਸੀਲਦਾਰ ਸਾਹਿਬ ਨੂੰ ਵੀ ਇਹ ਗੱਲ ਕਹਿਤੀ ਸੀ ਵੀ ਅਸੀਂ ਉਹਨਾਂ ਚਿਰ ਇੱਥੇ ਡਟੇ ਰਹਾਂਗੇ, ਵੀ ਹੋ ਸਕਦਾ ਤੁਸੀਂ ਫਿਰ ਤੀਹ ਤਰੀਕ ਨੂੰ ਕਹਿ ਦੋ ਵੀ ਯਾਰ ਟੈਂਡਰ ਫਿਰ ਨਹੀਂ ਚੱਕਿਆ ਗਿਆ। ਤੇ ਗੱਲ ਜਾਣੀ ਦੀ ਪਹਿਲਾਂ ਜਿੱਥੇ ਢਾਈ ਸਾਲਾਂ ਤੋਂ ਖੜ੍ਹੀ ਆ ਗੱਲ, ਉੱਥੇ ਦੀ ਉੱਥੇ ਖੜ੍ਹੀ ਆ। ਇਸ ਕਰਕੇ ਸਾਡੇ ਲੋਕਾਂ ਦਾ ਇਹ ਪੂਰਾ ਇਹ ਇਰਾਦਾ ਹੈਗਾ, ਇਸ ਗੱਲ 'ਤੇ ਉਤਰੇ ਵੇ ਆ ਵੀ ਬੁਰੇ ਦੇ ਬਾਹਰ ਤੱਕ ਜਾਵਾਂਗੇ, ਜਾਂ ਤਾਂ ਸਰਕਾਰ ਸਾਨੂੰ ਫਿਰ ਇੱਥੋਂ ਕੁੱਟ ਕੇ ਠਾਲੇ, ਜਾਂ ਫਿਰ ਸਾਡੇ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਆ ਉਹ ਇੱਥੇ ਜਿਹੜਾ ਬਣਦਾ ਹੈਗਾ ਉਹ ਕਰਦੇ। ਧੰਨਵਾਦ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Poohla tv ਦੇਖਣ ਵਾਲੇ ਦਰਸ਼ਕਾਂ ਨੂੰ। ਅਸੀਂ ਅੱਜ ਇਕੱਠੇ ਹੋਏ ਹਾਂ ਦਫ਼ਤਰ ਨਗਰ ਪੰਚਾਇਤ ਨਥਾਣਾ ਦੇ ਵਿੱਚ। ਲਗਾਤਾਰ ਚੱਲ ਰਹੇ ਦਿਨ ਰਾਤ ਦੇ ਮੋਰਚੇ ਵਿੱਚ ਅੱਜ ਅੱਠਵੇਂ ਦਿਨ ਦੇ ਵਿੱਚ ਸਾਡਾ ਮੋਰਚਾ ਪਹੁੰਚ ਚੁੱਕਿਆ ਹੈ। ਬਹੁਤ ਹੀ ਜੋਸ਼ ਨਾਲ ਸਾਡਾ ਮੋਰਚਾ ਜਿਹੜਾ ਚੱਲ ਰਿਹਾ ਹੈ, ਜੋਰਾਂ ਸ਼ੋਰਾਂ ਨਾਲ ਮੋਰਚਾ ਹੈਗਾ ਜੀ ਸਾਡਾ ਇਹ ਗੰਦੇ ਪਾਣੀ ਦੀ ਨਿਕਾਸੀ ਲਈ, ਜੋ ਸਾਡੇ ਨਗਰ ਦੀਆਂ ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਹੈ। ਸੱਥਾਂ ਸਾਡੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ। ਅਸੀਂ ਇੱਕ ਦਿਨ ਪਹਿਲਾਂ ਵੀ ਪਾਈ ਸੀਗੀ ਵੀਡੀਓ ਕਿ ਮਾਨ ਸਾਹਿਬ ਸਾਡੀਆਂ ਤਾਂ ਸੱਥਾਂ ਹੀ ਪਾਣੀ ਨਾਲ ਡੁੱਬੀਆਂ ਪਈਆਂ, ਜਿਹੜੇ ਮਾਨ ਸਾਹਿਬ ਕਹਿੰਦੇ ਸੀ ਸਾਡੀ ਤਾਂ ਸਰਕਾਰੀ ਸੱਥਾਂ 'ਚ ਚੱਲੂਗੀ। ਤੇ ਮੈਨੂੰ ਲੱਗਦਾ ਵੀ ਥੋੜ੍ਹੀ ਮੋਟੀ ਸਾਡੀ ਪ੍ਰਸ਼ਾਸਨ ਦੇ ਵਿੱਚ ਹਲਚਲ ਹੋਈ ਹੈ, ਸਾਡੀ ਗੱਲਬਾਤ ਕੱਲ੍ਹ ਹੋਈ ਹੈ ਮਾਨਯੋਗ ਸਾਡੇ ਨਾਇਬ ਤਹਿਸੀਲਦਾਰ ਜਿਹੜੇ ਹੈਗੇ ਹੈਗੇ ਗੁਰਪ੍ਰੀਤ ਕੌਰ ਨਾਲ, ਤੇ ਸਾਡੇ ਈਓ ਸਾਹਿਬ ਵੀ ਆਏ ਸੀ, ਸਾਨੂੰ ਵਿਸ਼ਵਾਸ ਦਿਵਾ ਕੇ ਗਏ ਹੈ। ਤੇ ਅੱਜ ਵੀ ਸਾਡੀ ਡੀਸੀ ਸਾਹਿਬ ਨਾਲ ਗੱਲਬਾਤ ਚੱਲ ਰਹੀ ਹੈ। ਕੁਛ ਸਾਡੇ ਜਿਹੜੇ ਇੱਥੋਂ ਦੇ ਆ ਧਰਨਾਕਾਰੀ ਪ੍ਰਦਰਸ਼ਨਕਾਰੀ ਉਹ ਉੱਥੇ ਪਹੁੰਚੇ ਹੋਏ ਆ, ਕੁਛ ਅਸੀਂ ਇੱਥੇ ਮੈਦਾਨ ਵਿੱਚ ਅੱਜ ਡਟੇ ਹੋਏ ਆ ਜੋਸ਼ ਸ਼ੋਰ ਨਾਲ ਪੂਰੇ ਨਾਲ। ਅਸੀਂ ਇੱਕ ਦੋ ਨਾਅਰੇ ਵੀ ਲਾਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ।
ਨਾਰੀ ਜਿੰਦਾਬਾਦ,
ਹਾਂਜੀ, ਜਿੰਦਾਬਾਦ ਜਿੰਦਾਬਾਦ,
ਕਿਸਾਨ ਭਰਾਵਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ। ਅਸੀਂ ਹਾਂਜੀ ਅਸੀਂ ਸਾਡਾ ਅਸੀਂ ਇਹਦੇ ਜਿਹੜੇ ਆਪਣੇ ਉਗਰਾਹਾਂ ਸਾਡੀ ਜਥੇਬੰਦੀ ਆ ਉਹਦੇ ਝੰਡੇ ਹੇਠ ਹੀ ਅਸੀਂ ਸਾਰਾ ਇਹ ਜਿਹੜਾ ਕਰ ਰਹੇ ਹਾਂ ਮਾਰਚ। ਜੋ ਵੀ ਸਾਡੀ ਜਥੇਬੰਦੀ ਸਾਨੂੰ ਆਰਡਰ ਦੇਊਗੀ, ਇਹ ਤੋਂ ਬਾਅਦ ਹੁਕਮ ਵੀ ਜੇ ਇਹਨਾਂ ਨੇ ਸਾਡੀ ਪ੍ਰਸ਼ਾਸਨ ਨੇ ਨਾ ਸੁਣੀ, ਅਸੀਂ ਤਿੱਖਾ ਸੰਘਰਸ਼ ਕਰਾਂਗੇ, ਜੋ ਸਾਡੀ ਕਮੇ ਹੋਊਗਾ ਜਥੇਬੰਦੀ ਦਾ ਹੁਕਮ, ਕਿਉਂਕਿ ਉਹ ਸਾਨੂੰ ਦੱਸਣਗੇ ਅੱਜ ਆ ਕੇ ਉੱਥੋਂ। ਜੇ ਤਾਂ ਸਾਡਾ ਅੱਜ ਹੱਲ ਹੋਇਆ ਹੋਇਆ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ, ਤਾਂ ਨਹੀਂ ਅਸੀਂ ਤਿੱਖੇ ਸੰਘਰਸ਼ ਦੀ ਤਿਆਰੀ ਲਈ ਡਟਾਂਗੇ, ਮੈਦਾਨਾਂ ਦੇ ਵਿੱਚ ਰੋਡ ਵੀ ਜਾਮ ਕਰਾਂਗੇ। ਜੋ ਵੀ ਸਾਡੀ ਜਥੇਬੰਦੀ ਦਾ ਹੁਕਮ ਹੋਊਗਾ ਉਹ ਅਸੀਂ ਜ਼ਰੂਰ ਕਰਾਂਗੇ।
ਹਾਂਜੀ, ਬਹੁਤ ਬਹੁਤ ਬੁਰਾ ਹਾਲ ਹੈ ਜੀ। ਤੁਸੀਂ ਕਵਰ ਕਰਕੇ ਲਿਆਇਓ ਨਾਲ ਥੋੜ੍ਹਾ ਥੋੜ੍ਹਾ ਬੀਰਾ ਪੱਤੀ ਵਾਲਾ ਖੂਹ, ਸਹਿਣਾ ਪੱਤੀ ਵਾਲਾ ਖੂਹ, ਗਊਸ਼ਾਲਾ ਦੇ ਗੇਟ ਅੱਗੇ ਆ ਸਾਰੀਆਂ ਗਲੀਆਂ ਬਾਕੀ ਗੰਦੇ ਪਾਣੀ ਨਾਲ। ਸਾਡੀ ਇੱਕ ਆ ਜਾਂਦੀ ਹੈ ਲੱਖਾ ਮਾਰਕੀਟ, ਉਹ ਗੋਨਿਆਣਾ ਰੋਡ ਤੇ ਬਹੁਤ ਬੁਰਾ ਹਾਲ ਹੈ। ਸਕੂਲਾਂ ਦੇ ਮੂਹਰੇ ਬੁਰਾ ਹਾਲ ਹੈ। ਨਿੱਕੇ ਨਿੱਕੇ ਬੱਚੇ ਬੂਟ ਲਾ ਕੇ ਪਾਣੀ ਵਿੱਚ ਦੀ ਲੰਘਦੇ ਹੋਏ ਅਸੀਂ ਆਪ ਦੇਖਦੇ ਹਾਂ। ਕਈਆਂ ਨੂੰ ਤਾਂ ਅਸੀਂ ਵਿੱਚ ਦੀ ਲੰਘਾ ਕੇ ਵੀ ਆਉਂਦੇ ਹਾਂ ਚੱਕ ਕੇ ਬੱਚਿਆਂ ਨੂੰ, ਪਰ ਹੁਣ ਇੰਨਿਆਂ ਨੂੰ ਤਾਂ ਅਸੀਂ ਵੀ ਸੇਵਾ ਨਹੀਂ ਕਰ ਸਕਦੇ ਨਾ ਵੀ ਕਿਸ ਤਰ੍ਹਾਂ ਅਸੀਂ ਲੰਘਾ ਸਕੀਏ ਉਹਨਾਂ ਨੂੰ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਸਾਡਾ ਹੱਲ ਕੀਤਾ ਜਾਵੇ। ਧੰਨਵਾਦ।
ਸਤਿ ਸ੍ਰੀ ਅਕਾਲ।
ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਕਿ ਪਿਛਲੇ ਅੱਠ ਦਿਨਾਂ ਤੋਂ ਧਰਨਾ ਚੱਲ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਸਾਡੇ ਕੋਲ ਪੱਤਰਕਾਰ ਪਹੁੰਚੇ ਨੇ। ਹੁਣ ਅਸੀਂ ਗੁਰੂ ਘਰ ਦੇ ਬਾਹਰਲੇ ਪਾਸੇ ਖੜ੍ਹੇ ਹਾਂ, ਜਿੱਥੇ ਹੁਣ ਵੇਖੋ ਆਪਾਂ ਇੱਧਰ ਗਊਸ਼ਾਲਾ ਹੈ, ਇੱਧਰ ਸ਼ਮਸ਼ਾਨ ਘਾਟ ਹੈ। ਜਿਹੜੇ ਇੱਥੇ ਕੋਈ ਤੜਕੇ ਮੱਥਾ ਟੇਕਣ ਆਉਂਦਾ ਗਊਸ਼ਾਲਾ 'ਚ ਜਾਂ ਸਾਡੀ ਕੋਈ ਉਨੀ ਕੀ ਗੱਲ ਹੁੰਦੀ ਹੈ, ਇਹ ਗੱਲ ਮੰਨ ਕੇ ਸਾਨੂੰ ਪ੍ਰਸ਼ਾਸਨ ਤੇ ਜ਼ਰੂਰ ਪਹੁੰਚਾਉਣੀ ਚਾਹੀਦੀ ਹੈ। ਇਤਿਹਾਸਕ ਗੁਰਦੁਆਰਾ ਛੇਵੇਂ ਪਾਤਸ਼ਾਹੀ ਦਾ, ਅਸੀਂ ਰਾਤ ਆਉਂਦੇ ਹਾਂ, ਮੱਥਾ ਟੇਕਣ ਨੂੰ ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ, ਸਾਡੀ ਮੰਗ ਜਲਦੀ ਤੋਂ ਜਲਦੀ ਸਰਕਾਰ ਕੋਲ ਪਹੁੰਚੀ ਜਾਵੇ, ਸਾਡੇ ਪਾਣੀ ਦਾ ਪੱਕਾ ਮਸਲਾ ਹੱਲ ਕਰਵਾਇਆ ਜਾਵੇ।
ਜਿੰਦਾਬਾਦ। ਗੰਦੇ ਪਾਣੀ ਦੀ ਨਿਕਾਸੀ ਦਾ ਪੱਕਾ ਹੱਲ ਕਰਾ ਕੇ ਰਹਾਂਗੇ। ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ, ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੀ ਕਰਨਗੇ ਜੇਲ੍ਹਾਂ ਥਾਣੇ? ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੰਦੇ ਪਾਣੀ ਦੀ ਨਿਕਾਸੀ ਦਾ ਪੱਕਾ ਹੱਲ ਕਰਾ ਕੇ ਰਹਾਂਗੇ। ਗੰਦੇ ਪਾਣੀ ਦੀ ਨਿਕਾਸੀ ਦਾ ਪੱਕਾ ਹੱਲ ਕਰਾ ਕੇ ਰਹਾਂਗੇ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੀ ਕਰਨਗੇ ਜੇਲ੍ਹਾਂ ਥਾਣੇ?
ਹੁਣ ਵਾਧੇ ਜਾਣੇ,
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਾਧੇ ਜਾਣੇ।
ਗੰਦੇ ਪਾਣੀ ਦੀ ਨਿਕਾਸੀ ਦਾ ਪੱਕਾ ਹੱਲ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਤੁਹਾਡਾ ਧੰਨਵਾਦ ਜੀ ਸਾਰਿਆਂ ਦਾ। ਹੁਣ ਮੈਂ ਵੀਰ ਨੂੰ ਬੇਨਤੀ ਕਰੂੰਗਾ, ਗੁਰਜੀਤ ਨੂੰ, ਵੀ ਆਪਦਾ ਗੀਤ ਗਾਉਣ ਇੱਕ ਉਸ ਤੋਂ।